ਸਮਰਾਲਾ ਦੇ ਪਿੰਡ ਮਾਨਕੀ ਵਿੱਚ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚੇ ਨੌਜਵਾਨ ਕਬੱਡੀ ਖਿਡਾਰੀ ਗੁਰਵਿੰਦਰ ਸਿੰਘ ਜਿਸ ਦਾ 2 ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਉਸ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਦੀ ਕਾਰਜਵਾਰੀ ਦੇ ਉੱਤੇ ਚੁੱਕੇ ਸਵਾਲ ਆਏ ਦਿਨ ਪੰਜਾਬ ਵਿੱਚ ਹੋ ਰਹੇ ਨੇ ਕਤਲਾਂ ਨੂੰ ਲੈ ਕੇ ਬੋਲੇ ਪੰਜਾਬ ਵਿੱਚ ਚੱਲ ਰਿਹਾ ਜੰਗਲ ਰਾਜ ਸੁਣ ਕੇ ਹੈਰਾਨੀ ਆ ਵੀ ਕੀ ਸਾਡੀ ਮੈਂ ਕੋਈ ਪਾਰਟੀਬਾਜ਼ੀ ਦੀ ਨਹੀਂ ਗੱਲ ਕਰਦਾ ਪਰ ਸਰਕਾਰ ਸਭ ਦੀ ਹੁੰਦੀ ਹੈ ਜਦੋਂ ਵੀ ਸਰਕਾਰ ਬਣ ਜੇ ਅਸੀਂ ਵੀ ਸੈਂਟਰ ਚ ਬੈਠੇ ਆਂ ਭੀਜਪੀ ਦੀਆਂ ਵੀ ਸਰਕਾਰਾਂ ਆਏ ਯੂਪੀ ਚਾ ਹਰਿਆਣੇ ਚਾ ਗੁਜਰਾਤ ਚਾ ਰਾਜਸਥਾਨ ਚ ਆ ਕੰਮ ਠੀਕ ਆ ਕਦੇ ਕੋਈ ਗੱਲ ਹੋਗੀ ਕਿਸੇ ਵਾਰਦਾਨ ਕੋਈ ਹੋ ਜਾਂਦੀ ਹੈ ਕਾਨੂੰਨ ਪਰ ਇਹ ਸਾਡਾ ਨੌਜਵਾਨ ਜਿਹਨੂੰ ਸਾਰੇ ਪਿਆਰ ਨਾਲ ਕਹਿੰਦਾ ਬੁਲਾਉਂਦੇ ਸੀ ਇੱਕ ਗਰੀਬ ਕਰਦਾ ਇੱਕ ਮਿਹਨਤ ਕਸ਼ ਪਰਵਾਰ ਉਹਦੇ ਯਾਰ ਐ ਘਰਾਂ ਚ ਮਤਲਬ ਇਹ ਪਿਸਤੌਲ ਇਹ ਗੋਲੀਆਂ ਆ ਕਿੱਥੋਂ ਰਹੀਆਂ ਮੈਂ ਮੈਂ ਪੰਜਾਬ ਪੁਲਿਸ ਮੈਂ ਉਹੀ ਮੈਂ ਅੱਜ बार-बार ਇੱਕ ਮੇਰੀ ਭੈਣ ਵੱਡੀ ਕਹਿ ਰਹੀ ਸੀ ਵੀ ਇਹ ਸਰਦਾਰ ਬਿਆਨ ਸਿੰਘ ਜੀ ਜਦੋਂ ਇਹੀ ਐਸੇ ਹਾਲਾਤ ਬਣੇ ਸੀ ਉਦੋਂ ਲੋਜ ਮੋਤਾਂ ਹੁੰਦੀਆਂ ਸੀ ਉਹਨਾਂ ਨੇ ਠੱਲ ਪਾਈ ਪਰ ਮੈਂ ਇਹ ਕਹਿਣਾ ਇਹ ਵੀ ਕਿਥੋਂ ਇੰਨੇ ਹਥਿਆਰ ਆ ਰਹੇ ਆ ਕਿਥੋਂ ਅਦਾ ਤੁੰਦ ਜਦੋਂ ਜੀ ਕਰਦਾ ਜਦੋਂ ਜੀ ਮਨ ਕਰਦਾ ਪਰ ਸੋ ਮੈਂ ਜਗਰਾਉਂ ਗਿਆ ਕ ਬਟਾਲੇ ਸੀ ਅੱਜ ਬਰੇ ਪਹੁੰਚੇ ਹੋਇਆ ਸਮਰਾਲੇ ਇਹ ਹਾਲਾਤ ਮੈਂ ਭਗਵਾਨ ਜਮਾਨਸਿਆਂ ਤੇਰਾ ਪੰਜਾਬ ਆਏ ਤੂਏ ਪੰਜਾਬ ਦੇ ਨਾਲ ਇਹ ਸੌਂ ਆ ਕਸਮਾਂ ਵਾਦੇ ਕੀਤੇ ਸੀ ਅੱਜ ਹਰ ਪੰਜਾਬ ਮਾਂ ਦੇਖੋ ਮਾਂ ਦਾਦੀ ਦੇਖੋ ਇਥੇ ਉਹਨਾਂ ਦੀ ਭੈਣਾਂ ਦੇਖੋ ਉਹਨਾਂ ਦਾ ਹਾਲ ਕੀ ਆ ਇਸ ਇੱਕ ਇੱਕ ਇਹ ਪੋਤੇ ਪੁੱਤ ਜੀਣੀਆਂ ਆਸਾਂ ਬੰਨ ਕੇ ਵੀ ਨਾ ਚਾਹੇ ਆਪਾਂ ਗਰੀਬੀ ਚ ਆਪਾਂ ਔਖਾ ਵੇਲਾ ਕੱਢਿਆ ਬਾਪ ਜਿਹੜਾ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ ਫਿਰ ਉਹਨਾਂ ਨੂੰ ਰੋਜ਼ ਖਾਕਾ ਦੇ ਕੇ ਪਲੇਅਰ ਬਣਾਇਆ ਤੇ ਜਦੋਂ ਕੁਝ ਉਹਨਾਂ ਨੂੰ ਕਮਾਉਣ ਦਾ ਜਦੋਂ ਕੁਝ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ ਤੇ ਸਾਡੀ ਸਰਕਾਰ ਅਸੀਂ ਉਹਨਾਂ ਨੂੰ ਗੋਲੀਆਂ ਦਿੰਨੇ ਆ ਪਹਿਲਾਂ ਜਿਹੜਾ ਨਸ਼ਾ ਕਰਦਾ ਨਸ਼ੇ ਦੀ ਗੋਲੀ ਮਿਲਦੀ ਆ ਜਿਹੜੇ ਇਹ ਜੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਆ ਉਹ ਦਿੱਤੀ ਜਾਂਦੀ ਹੈ ਦੇਖੋ ਤੁਸੀਂ ਹਾਲਾਤ ਕਿੱਧਰ ਜਾਂਦੇ ਆ ਮੈਂ ਪੁਲਿਸ ਨੂੰ ਸਖਤੀ ਦਾ ਮੈਂ ਇਹ ਕਹਿਣਾ ਚਾਹੁੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਨਾ ਦੇਖੋ ਅੱਜ ਹਰ ਰੋਜ਼ ਇਹ ਹੋ ਗਿਆ ਕੰਮ ਅਸ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਨੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨ ਇਨਸਾਫ ਲਈ ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾ ਰਹੇ ਪੈ ਰਹੇ ਆ ਵੀ ਸਾਡਾ ਘਰ ਦਾ ਜੀ ਚਲਾ ਗਿਆ ਉਹਨੂੰ ਜਿਨੇ ਗੋਲੀਆਂ ਮਾਰੀਆਂ ਉਹਨੂੰ ਫੜੋ ਇਹ ਫੜਨ ਦੀ ਜਾਂ ਇਹ ਤਾਂ ਗੱਲ ਬਾਤ ਦੀਆਂ ਗਿੱਟੇ ਚ ਪੈਰ 'ਚ ਗੋਲੀ ਮਾਰੇ ਤੇ ਕੁਛ ਨਹੀਂ ਹੋਣਾ ਅੱਜ ਮਾਂ ਦਾਦੀ ਹਰੇਕ ਇਹ ਮੰਗ ਰਹੀ ਆ ਵੀ ਜਿਨੇ ਸਾਡੇ ਪੁੱਤ ਦੇ ਗੋਲੀ ਮਾਰੀ ਆ ਸਰਕਾਰ ਵੀ ਉਹਦੇ ਛਾਤੀ 'ਚ ਗੋਲੀ ਮਾਰੇ ਸਿੱਧੀ ਜਿਹੜਾ ਇਹ ਬੰਦਾ ਐ 15 ਕੇਸ ਨੇ ਉਹਦੇ ਉੱਤੇ 15 ਕੇਸ 15 ਪਰਚੇ ਨਸ਼ੇ ਤੇ ਲੈ ਕੇ ਹਰ ਚੀਜ਼ ਦੇ ਉਹ ਖੁੱਲੇ ਫਿਰ ਰਹੇ ਫਿਰ ਗੱਲ ਰਹਿ ਕੀ ਗਈ ਓਰੇ ਇਹ ਪੰਜਾਬ ਰਹਿ ਗਿਆ ਭਗਵੰਤ ਮਾਨਸਿਆ ਤੂੰ ਬੜੀਆਂ ਬੜੀਆਂ ਗੱਲਾਂ ਅੱਜ ਕਿਤੇ ਸ਼ਾਹਪੁਰ ਕੰਢੀ ਫਿਰ ਰਿਹਾ ਸੀ ਕਿਤੇ ਹੋਰ ਕਿਕਲੀਆਂ ਪਾਉਂਦੇ ਫਿਰਦੇ ਹੋ ਕਿਤੇ ਗੱਲਾਂ ਕਰਦੇ ਫਿਰਦੇ ਹੋ ਇਹਨਾਂ ਦੇ ਘਰ ਦੀ ਵੀ ਸਾਰ ਲੈ ਜਿਹੜੇ ਰੋਜ਼ ਹੋਮ ਮਿਨਿਸਟਰ ਤੂੰ ਆ ਜੇ ਨਹੀਂ ਆ ਛੱਡਦੇ ਪਰੇ ਉਹਦੇ ਅਸੀਂ ਦੇਖਦੇ ਆ ਕਿਵੇਂ ਇਹ ਇਹ ਕੁਸਕ ਵੀ ਜਾਵੇ ਕੋਈ अनुमोदन ਜਿਨੋਈ ਨੇ ਆਪਣੇ ਪੇ ਤੇ ਪਾਕ ਜੁਗਨੂ ਜੀ ਉਹ ਤਾਂ ਡਰਾਮਾ ਉਹ ਸਰਕਾਰ ਦਾ ਸਭ ਤੋਂ ਵੱਡਾ ਡਰਾਮਾ ਹੈ ਮੈਂ ਇਹ ਨਹੀਂ ਕਹਿੰਦਾ ਉਹ ਮਾੜਾ ਚੰਗਾ ਪਰ ਹਰ ਗੱਲ ਛੁਪਾਉਣ ਲਈ ਵੀ ਸੌਖਾ ਹੈ ਚਾਰ ਬੰਦੇ ਬਾਹਰ ਬੈਠੇ ਆ ਚੁੱਪ ਕਰਕੇ ਆਪ ਹੀ ਇਹ ਪੁਲਿਸ ਆਪ ਹੀ ਇਹ ਸਰਕਾਰ ਇੱਕ ਉਹ WhatsApp ਤੇ Instagram ਤੇ ਉਹ ਇੱਕ ਵਾਇਰਲ ਕਰਵਾ ਦਿੰਦੀ ਆ ਵੀ ਇਹਦੀ ਜ਼ਿੰਮੇਵਾਰੀ ਆ ਫਲਾਨੇ ਗੈਂਗਸਟਰ ਨੇ ਲੈ ਲਈ ਫਲਾਨੇ ਨੇ ਲੈ ਲਈ ਬਿਲਕੁਲ ਫਰਾਡ ਆ ਝੂਠ ਕੰਮ ਇਹ ਸਿਰਫ ਕੇਸ ਕਰਕੇ ਵੀ ਬਾਹਰ ਬੈਠੇ ਨੇ ਉਹਨਾਂ ਦੇ ਪੱਲੇ 100 ਪਾ ਦੋ ਉਹਨਾਂ ਦੇ ਪੱਲੇ 200 ਪਾ ਦੋ ਆਪਾਂ ਨੂੰ ਕੀ ਇਸ ਗੱਲ ਨਾਲ ਇਹ ਐਸਐਸਪੀ ਜ਼ਿਲ੍ਹਿਆਂ ਦੇ ਇਹ ਸਾਰੇ ਜਿੰਨੇ ਅਫਸਰ ਨੇ ਇੱਕ ਕੰਮ ਲੱਭਿਆ ਏ ਵੀ ਮੁੜ ਕੇ ਕਿਉਂਕਿ ਫੜਨ ਦੀ ਲੋੜ ਨਹੀਂ ਪਊ ਜੇ ਕਰਦੇ ਕਹਿਣਗੇ ਸਾਡੇ ਵਰਗੇ ਜ਼ੋਰ ਪਾਉਣਗੇ ਕਹਿ ਦਾਂਗੇ ਜੀ ਉਹ ਤਾਂ ਵਿਦੇਸ਼ ਤੋਂ ਆਇਆ ਸੀ ਉੱਥੋਂ ਆਇਆ ਸੀ ਇਸ ਕਰਕੇ ਇਹ ਬਹਾਨੇ ਆ ਇਹ ਸਿਰਫ ਜਾਣ ਬੁੱਝ ਕੇ ਕੇਸ ਨੂੰ ਨਾ ਸੋਲਵ ਕਰਨ ਲਈ ਉਹਦਾ ਨਾਂ ਦਿੱਤਾ ਜਾਂਦਾ ਇਹ ਓਨਾ ਚਿਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਇਹ ਬੰਦੇ ਫੜ ਕੇ ਜੇਲ੍ਹ ਦੀਆਂ ਸਲਾਕਾਂ ਪਿੱਛੇ ਪਰਿਵਾਰ ਤਾਂ ਜਾਂ ਅਸੀਂ ਤਾਂ ਇਹ ਚਾਹੁੰਦੇ ਆ ਸਜ਼ਾ ਕੋਈ ਨਹੀਂ ਜੇਲ੍ਹਾਂ ਚ ਤਾਂ ਇਹ ਮौज ਕਰਦੇ ਆ ਜੇਲ੍ਹਾਂ ਚ ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ ਜਿਹੜੇ ਉੱਥੇ ਮੁਲਾਜ਼ਮ ਨੇ ਅਫਸਰ ਨੇ ਉਹ ਵੀ ਡਰਦੇ ਆ ਹਾਲਾਤ ਤਾਂ ਜੇ ਹੋ ਗਏ ਜਿਹੜੇ ਉੱਥੇ ਦੇ ਜੇਲਰ ਨੇ ਜਾਂ ਹੋਰ ਨੇ ਉਹ ਡਰਦੇ ਆ ਉਹ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਨੂੰ ਕੁਝ ਕਹਿੰਦੇ ਹੀ ਨਹੀਂਗੇ ਉੱਥੇ ਬਹਿ ਕੇ ਤਾਂ ਅਪਰੇਟ ਕਰਦੇ ਆ ਤੇ ਮੈਂ ਫੇਰ ਕਹੀ ਜਾਂਦਾ ਵੀ ਇਹ ਬਹੁਤ ਹਾਲਾਤ ਹੱਥੋਂ ਨਿਕਲਦੇ ਜਾ ਰਹੇ ਆ ਹੱਥੋਂ ਨਿਕਲਦੇ ਜਾ ਰਹੇ ਆ ਲੋਕਾਂ ਨੇ ਬੜੇ ਆਸ ਨਾਲ ਇਹ ਸਰਕਾਰ ਬਣਾਈ ਸੀ ਲੋਕਾਂ ਨੇ ਸੋਚਿਆ ਸੀ ਸਾਰੇ ਫੇਲ ਹੋ ਗਏ ਵੀ ਇਹਨਾਂ ਨੂੰ ਲਿਆਂਦਾ ਜਾਵੇ ਪਰ ਇਹਨਾਂ ਨੇ ਤਾਂ ਹਰ ਹਰ ਪਿੰਡ ਐਸਾ ਕੋਈ ਨਹੀਂਗਾ ਜਿੱਥੇ ਅੱਜ ਮਾਤਮ ਨਹੀਂ ਛਾਇਆ ਹੋਇਆ ਇਸ ਕਰਕੇ ਸਖਤੀ ਨਾ ਮੈਂ ਕਹਿਣਾ ਨਹੀਂ ਬਹੁਤ ਵੱਡਾ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਉੱਤੇ ਐਕਸ਼ਨ ਲਵਾਂਗੇ ਲਵਾਂਗੇ ਪਰ ਇਸ ਵੇਲੇ ਇਸ ਪਰਿਵਾਰ ਦੀ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਵੀ ਇਹ ਇਹ ਜੇ ਪਰਿਵਾਰਾਂ ਦੇ ਨਾਲ ਖੜੇ ਹੋ ਆ ਕੇ ਨਹੀਂ ਇਹ ਅੱਗ ਸਭ ਦੇ ਘਰਾਂ 'ਚ ਪਹੁੰਚੂਗੀ ਜੇ ਅੱਜ ਤੁਸੀਂ ਇਹ ਪਰਿਵਾਰਾਂ ਨਾਲ ਆ ਕੇ ਨਾ ਖੜੇ ਹੋਏ ਇਹਨਾਂ ਨੇ ਤਾਂ ਗਵਾ ਲਿਆ ਉਹਨੇ ਨਹੀਂ ਆਉਣਾ ਮੁੜ ਕੇ ਇਹਨਾਂ ਲਈ ਤਾਂ ਉਹ ਚਲਾ ਗਿਆ ਉਹਨੇ ਆਉਣਾ ਨਹੀਂ ਮੁੜ ਕੇ ਔਰ ਇਹ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਬਾਕੀਆਂ ਦੇ ਪੁੱਤਾਂ ਨੂੰ ਬਚਾਉਣ ਲਈ ਤਾਂ ਕੁਝ ਕਰ ਲੋ ਇਹ ਮੇਰੇ ਵਰਗੇ ਵੀ ਅਸੀਂ ਵੀ ਸੈਂਟਰ 'ਚ ਬੈਠੇ ਆਂ ਸਾਨੂੰ ਵੀ ਦੁੱਖ ਹੁੰਦਾ ਬਹੁਤ ਜ਼ਿਆਦਾ ਵੀ ਅਸੀਂ ਕਿਵੇਂ ਇੱਥੇ ਕੀ ਕਰੀਏ ਜੇ ਇੱਥੇ ਮੜੀਆਂ ਜਾਂ ਸੈਂਟਰ ਫੋਰਸਿਸ ਭੇਜਦੇ ਆਂ ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਆਂ ਵੀ ਸਾਡੇ ਪੰਜਾਬ 'ਚ ਦਖਲ ਅੰਦਾਜ਼ੀ ਇਹ ਇੱਕ ਗੱਲ ਇੱਕ ਚੱਲੀ ਹੋਈ ਹੈ ਬੜੀ ਭਾਰੀ ਵੀ ਥੋਤੋਂ ਫਿਰ ਫਿਰ ਐਂ ਪੰਜਾਬੀਆਂ ਨੂੰ ਮਰਵਾ ਲਈਏ ਐਂ ਨੌਜਵਾਨ ਖਤਮ ਕਰਵਾ ਲਈਏ ਇਸ ਕਰਕੇ ਇਹਨਾਂ ਦਾ ਪਹਾੜਾ ਵੀ ਜਿਹੜਾ ਪੜਨਾ ਪਊਗਾ ਇਹ ਵੀ ਪਰੇ ਕਰਨੇ ਪੈਣਗੇ ਪਰ ਅਖੀਰ 'ਚ ਮੈਂ ਪੁਲਿਸ ਨੂੰ ਇਹ ਕਹਿਣਾ ਸ਼ਕਤੀ ਨਾਲ ਅੱਜ ਰਾਤ ਦਾ ਦਿਨ ਹੈਗਾ ਪਰ ਰਾਤ ਹੈਗੀ ਉਹਨਾਂ ਕੋਲ ਆਪਣੀਆਂ ਟੀਮਾਂ ਬਣਾ ਕੇ ਇਹ ਬੰਦਿਆਂ ਨੂੰ ਅਰੈਸਟ ਕਰਨ ਫੜਨ ਉਦੋਂ ਬਾਅਦ ਪਰਿਵਾਰ ਸੋਚੇਗਾ ਵੀ ਕੀ ਕਰਨਾ ਅੱਜ ਦੇਖੋ ਤਾਂ ਸਹੀ ਨਾ ਜਿਨ੍ਹਾਂ ਨੇ ਤਾਂ ਦੇਖਿਆ ਹੀ ਨਹੀਂ ਉਹਦੀ ਬਾਡੀ ਤਾਂ ਚੰਡੀਗੜ੍ਹ ਪਈ ਆ ਹਜੇ ਨਾ ਦੂਜੀ ਗੱਲ ਹੋਰ ਮੈਨੂੰ ਜਿਹੜਾ ਸਭ ਤੋਂ ਰੋਸ ਇਹ ਵੱਡਾ ਵੱਡਾ ਮਹੱਲਾ ਕਲੀਨਿਕ ਦੀ ਫਲਾਨਾ ਕਲੀਨਿਕ ਦੀ ਕਿਸੇ ਵੀ ਨਾਲ ਖੰਨਾ ਪੈਂਦਾ ਨਾਲ ਸਮਰਾਲਾ ਪੈਂਦਾ ਕੋਈ ਉੱਥੇ ਆਪਣੀ ਪ੍ਰਾਈਵੇਟ ਇਹ ਐਂਬੂਲੈਂਸ ਕਰਕੇ ਚੰਡੀਗੜ੍ਹ ਲੈ ਗਏ ਨਾ ਕਿਸੇ ਨੂੰ ਆਕਸੀਜਨ ਦਾ ਪ੍ਰਬੰਧ ਕੀਤਾ ਜੇ ਉਹਨਾਂ ਦੇ ਆਕਸੀਜਨ ਲਾ ਦਿੰਦੇ ਤੇ ਜਿਹੜੇ ਗਲੂਕੋਜ਼ ਦੀ ਇੱਕ ਅੱਧੀ ਬੋਤਲ ਦਿੱਤੀ ਉਹ ਵੀ ਰਾਹ ਚ ਮੁੱਕ ਗਈ ਇਸ ਕਰਕੇ ਮੈਂ ਜਿਹੜੇ ਇਹਨਾਂ ਦੇ ਹੈਲਥ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿਣਾ ਚਾਹਣਾ ਤੁਸੀਂ ਗੱਲਾਂ ਤਾਂ ਬੜੀਆਂ ਸਿਆਣੀਆਂ ਕਰਦੇ ਹੋ ਪਰ ਆ ਕੇ ਦੇਖੋ ਇੱਥੇ ਹਾਲ ਕੀ ਆ ਕਿਸੇ ਨੂੰ ਸਿਰਦਰਦ ਦੀ ਗੋਲੀ ਜਾਂ ਕਿਸੇ ਨੂੰ ਜ਼ੁਕਾਮ ਦੀ ਗੋਲੀ ਉਹ ਤਾਂ ਦੁਕਾਨ ਤੋਂ ਅਗਲਾ ਲੈ ਲੈਂਦਾ ਆਪ ਜਾ ਕੇ ਲੋਡ ਹੁੰਦੀ ਆ ਹਸਪਤਾਲ 'ਚ ਵੱਡੇ ਇਲਾਜਾਂ ਦੀ ਉਹਦੀ ਕੀ ਸਥਿਤੀ ਆ ਤੁਹਾਡੀ ਪਰ ਮੇਰੇ ਕੋਲ ਬੋਲਣ ਨੂੰ ਸ਼ਬਦ ਨਹੀਂ ਪਰ ਰੋਜ਼ ਪਰ ਜਦੋਂ ਕਿਤੇ ਜੇ ਸਾਡੀ ਵਾਰੀ ਆ ਗਈ ਮੈਂ ਤੁਹਾਨੂੰ ਇੰਨਾ ਕਹਿਣਾ ਇਹ ਹਰੇਕ ਕਹਿੰਦਾ ਕਹਿੰਦਾ ਫਿਰ ਵਾਰੀ ਮੰਗਦੇ ਆ ਵਾਰੀ ਮੰਗਦੇ ਆ ਇਹ ਕਿਤੇ ਜੇ ਮੈਨੂੰ ਇਹ ਲੱਭ ਗਏ ਦੇਖ ਲਿਓ ਜਿਵੇਂ ਯੋਗੀ ਨੂੰ ਅੱਜ ਕਹਿੰਦੇ ਆ ਨਾ ਯੂਪੀ 'ਚ ਕੋਈ ਕਿਸੇ ਦਾ ਖੁਰਪਾ ਵੀ ਖੇਚੋ ਚੋਰੀ ਨਹੀਂ ਹੁੰਦਾ ਕੋਈ ਚੱਕ ਨਹੀਂ ਸਕਦਾ ਕੋਈ ਚੂੰਗ ਤਾਂ ਕਰੇ ਤੇ ਬੜੇ ਬੜੇ ਨੇ ਜਿਹੜੇ ਉਹ ਜਿਲ੍ਹਾ ਚ ਹੀ ਰਹਿਣਾ ਪਸੰਦ ਕਰਦੇ ਅਗਲਾ ਕਹਿੰਦਾ ਪੰਜ ਪਰਚੇ ਹੋਰ ਪਵਾ ਲਓ ਬਾਹਰੋਂ ਨਿਕਲ ਜਿਓ ਇਹ ਹਾਲਾਤ ਜਿਹੜੇ ਬਣੇ ਆ ਇਹਨਾਂ ਨੂੰ ਸਿੱਧੇ ਕਰਾਂਗੇ ਪਰ ਅੱਜ ਹਜੇ 1 ਸਾਲ ਪਿਆ ਉਹ ਸਰਕਾਰ ਦਾ ਕੰਮ ਇਹ ਤੋਂ ਹੀ ਚਲਾਉਣਾ ਪੈਣਾ ਇਹਦੇ ਹੀ ਡੰਡਾ ਦੇ ਕੇ ਕੰਮ ਕਰਾਉਣੇ ਪੈਣੇ ਆ ਪੁਲਿਸ ਵਾਲਿਓ ਤੁਸੀਂ ਜਾਗ ਜਿਓ ਤੁਸੀਂ ਸਿਰਫ ਸੌਦੇਦਾਰੀਆਂ ਕਰਦੇ ਹੋ ਬਹਿ ਕੇ ਪ੍ਰਾਪਰਟੀਆਂ ਦੇ ਕੇਸ ਲਝਾਉਨੇ ਹੋ ਲੀਡਰਾਂ ਦੇ ਕੇਸ ਲਾਉਨੇ ਆ ਤੁਹਾਨੂੰ ਹੋਰ ਕੋਈ ਕੰਮ ਨਹੀਂਗਾ ਤੁਹਾਨੂੰ ਕੋਈ ਗਰੀਬ ਦੀ ਜਿੱਦਣ ਜਦੋਂ ਇਹੋ ਜੀ ਗੱਲ ਹੋ ਜਾਂਦੀ ਆ ਫਿਰ ਤੁਸੀਂ ਮੈਨੇਜ ਕਰਨ ਲੱਗ ਜਾਂਦੇ ਆ ਤੁਸੀਂ ਫਿਰ ਜਿਹੜੇ ਵੀ ਲੋਕ ਮੂੰਹ ਅੱਗੇ ਆਉਂਦੇ ਆ ਉਹਨਾਂ ਤੱਕ ਤੁਸੀਂ ਅਪਰੋਚਾਂ ਕਰਨ ਲੱਗ ਜਾਨੇ ਹੋ ਇਸ ਕਰਕੇ ਤੁਸੀਂ ਆਪਣੀ ਖਾਕੀ ਵਰਦੀ ਦੀ ਪੰਜਾਬ ਪੁਲਿਸ ਦੀ ਮਾੜੀ ਮੋਟੀ ਜਿਹੜੀ ਹੈ ਸ਼ਾਨ ਬਰਕਰਾਰ ਰੱਖੋ ਨਾ ਮਿੱਟੀ ਚ ਰਾਲੋ ਇਸ ਪੰਜਾਬ ਪੁਲਿਸ ਨੂੰ ਕਿਉਂ ਤੁਸੀਂ ਮੈਂ ਨਿਪੁੰਸਿਕ ਬਣੇ ਹੋਏ ਹੋ ਤੁਸੀਂ ਕੰਬੀ ਜਾਂਦੇ ਹੋ ਈਓ ਡਰੀ ਜਾਂਦੇ ਹੋ ਸਲੂਟ ਮਾਰੀ ਜਾਂਦੇ ਹੋ ਖੜੇ ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ ਇਸ ਕਰਕੇ ਤੁਸੀਂ ਸ਼ਕਤੀ ਨਾਲ ਇਹਨਾਂ ਦਾ ਰਾਹ ਜਿਹੜਾ ਹੈ ਰੋਕੋ ਨਹੀਂ ਲੋਕ ਉੱਠ ਖੜਨਗੇ ਨਹੀਂ ਲੋਕੋ ਟਿਕਾਣੇ ਦੇ ਪੰਜਾਬ ਦੇ ਮੈਂ ਤੁਹਾਨੂੰ ਦੱਸਾਂ ਫਿਰ ਤੁਸੀਂ ਝਾਕੋਗੇ ਸਾਣਾ ਬਣਿਆ ਕੀ ਧੰਨਵਾਦ